ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪ ਦਾ ਜਲਦੀਪ ਖੰਭੂ ਦੁਲੜੀ ਅਜੇ ਇੱਕ ਉਸ ਮੁੱਦੇ ਤੇ ਗੱਲ ਕਰਨ ਲਈ ਤੁਹਾਨੂੰ ਮੈਂ ਲਾਈਵ ਹੋਇਆ ਮੈਂ ਸਭ ਤੋਂ ਵੱਧ ਧੰਨਵਾਦੀਆਂ ਆਪ ਦੀ ਸਰਕਾਰ ਦਾ ਔਰ ਮਾਨਯੋਗ ਸਾਡੇ ਆਲ ਇੰਡੀਆ ਦੇ ਕਨਵਿਨਰ ਸ਼੍ਰੀ ਅਰਵਿੰਦ ਕੇਜਰੀਵਾ ਜੀ ਦਾ ਔਰ ਬਹੁਤ ਸਤਿਕਾਰਯੋਗ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਇਤਿਹਾਸਿਕ ਫੈਸਲਾ ਕਰਿਆ ਪਰ ਜਿਹੜਾ ਅਜੇ ਤੱਕ ਦੇਸ਼ ਵਿੱਚ ਕਿਤੇ ਵੀ ਨਹੀਂ ਹੋਇਆ ਉਹ ਪਹਿਲੀ ਵਾਰ ਪੰਜਾਬ ਦੀ ਸਰਕਾਰ ਨੇ ਸਾਡੇ ਜਿਹੜੇ ਹਾਈ ਕੋਰਟ ਦੇ ਵਿੱਚ ਜਿਹੜੇ ਸਾਡੇ ਸੀਨੀਅਰ ਜੀ ਡਬਲ ਜੀ ਸੋਰ ਅ ਜਿਹੜੀਆਂ ਪੋਸਟਾਂ ਨੇ ਉਹ ਰੱਖਵਾ کریںਗੇ ਸਪੈਸ਼ਲ ਕੈਸੀ ਸਮਾਜ ਲਈ ਔਰ ਅਨੁਸੂਚਿਤ ਜਾਤੀਆਂ ਲਈ ਸੋ ਅੱਜ ਤੱਕ ਦੇਸ਼ ਵਿੱਚ ਪਹਿਲੀ ਸਟੇਟ ਹੈ ਔਰ ਪਹਿਲੀ ਸਰਕਾਰ ਹੈ ਜਿਨੇ ਵੱਡਾ ਫੈਸਲਾ ਕਰਿਆ ਸਾਡੇ ਉਹ ਇਸਰੀ ਸ਼੍ਰੇਣੀਆਂ ਦੇ ਅਨੁਸੂਚਿਤ ਜਾਤੀਆਂ ਦੇ ਲੋਕਾਂ ਨੇ ਬਾਕੀ ਲੋਕਾਂ ਨੂੰ ਸੋਤਰੀ ਮਿਲਨੀ ਚਾਹੀਦੀ ਹੈ ਜਿਹੜੀ ਉਹਨਾਂ ਕੋਲ ਪਹਿਲਾਂ ਅੱਜ ਤੱਕ ਕਦੇ ਹੋਈ ਨਹੀਂ ਬਹੁਤ ਪੁਰਾਣੀ ਮੰਗ ਸੀ ਪਹਿਲਾਂ ਚਾਹੇ ਭਾਜਪਾ ਸਰਕਾਰ ਰਹੀ ਹੋਵੇ ਚਾਹੇ ਅਕਾਲੀ ਦਲ ਦੀ ਸਰਕਾਰ ਰਹੀ ਹੋਵੇ ਚਾਹੇ ਕਾਂਗਰਸ ਦੀ ਸਰਕਾਰ ਰਹੀ ਹੋਵੇ ਜਿਨ੍ਹਾਂ ਨੇ ਬਾਬਾ ਬਿੰਰਵਾ ਬੇਦਖਰ ਜੀ ਦੀ ਸੋਚ ਤੇ ਵੋਟਾਂ ਲਈਆਂ ਪਰ ਉਦੋਂ ਬਾਅਦ ਦਰਕਰਾਰ ਕਰਕੇ ਕਦੇ ਅੱਜ ਤੱਕ ਇਹਨਾਂ ਨੂੰ ਪੁੱਛਿਆ ਵੀ ਨਹੀਂ ਇਹ ਪਹਿਲੀ ਸਰਕਾਰ ਹੈ ਜਿਨੇ ਸਰਕਾਰ ਬਣ ਗਿਆ ਨਾਲ ਆਵਾਦੀ ਪਾਰਟੀ ਦੀ ਸਰਕਾਰ ਬਣ ਗਿਆ ਨਾਲ ਪੰਜਾਬ ਚ ਹਰ ਸਰਕਾਰੀ ਦਫ਼ਤਰ ਚ ਹਰ ਉਸ ਹਜ਼ਾਰੇ ਜਿੱਥੇ ਸੀਦੇ ਆਜੂਨ ਸਰਕਾਰ ਭਾਗੇ ਸਿੰਘ ਔਰ ਡਾਕਟਰ ਵੀਮਰਾਉ ਮੇਖਰ ਜੀ ਦੀ ਉਹ ਫੋਟੋ ਲਾ ਕੇ ਉਹਨਾਂ ਨੂੰ ਯਾਦਗਾਰ ਬਣਾਇਆ ਗਿਆ ਯਾਦਗਾਰੀ ਫੈਸਲਾ ਲੈ ਗਿਆ ਤਾਂ ਕਿ ਜਿਹੜਾ ਵੀ ਸਰਕਾਰੀ ਦਫਤਰ ਚਾਵੇ ਉਹ ਭਗ ਸਿੰਘ ਦੀ ਉਹ ਸੋਚ ਨੂੰ ਔਰ ਡਾਕਟਰ ਵੀਮਰਾ ਮੇਖਰ ਦੀ ਉਸ ਕੰਮ ਨੂੰ ਜਿਨ੍ਹਾਂ ਨੇ ਉਹ ਚੰਦੀ ਫਰਦੀਕ ਸੋਚੀ ਜਿਨ੍ਹਾਂ ਨੇ ਇੱਕ ਇਤਿਹਾਸਿਕ ਕੰਮ ਕੀਤਾ ਸਾਡੇ ਦੇਸ਼ ਲਈ ਜਿਹੜੀ ਕਾਨਸਟਿਟਿਊਸ਼ਨ ਬਣਾਇਆ ਔਰ ਅੱਜ ਤੱਕ ਅਸਰੀ ਉਸ ਤੋਂ ਕਹ ਲੈਣ ਨੇ ਦੇਸ਼ ਦੇ ਕੀ ਹਾਲਾਤ ਸੀ ਉਹ ਅਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ ਸੋ ਆਵਾਦੀ ਪਾਰਟੀ ਵੀ ਇੱਕ ਉਹਨਾਂ ਦੀ ਸੋਚ ਤੇ ਕੰਮ ਕਰਦੀ ਸੋ ਪਹਿਲੀ ਵਾਰੀ ਇਹ ਫੈਸਲਾ ਲੈ ਗਿਆ ਜਦੋਂ ਮਾਣੇ ਗੜ ਦੇ ਵਿੱਚ ਪੀਸੀਸੀ ਪੋਸਟਰ ਜਿਹੜੇ ਲੱਖਵਾ 58 ਪੋਸਟਰ ਰੱਖਵਾ ਗਏ ਸੀਗਾ ਸੋ 2017 ਚ ਮੰਗ ਉੱਠੀ ਸੀ ਪਰ ਉਹ ਸਿਰਫ ਤੇ ਸਿਰਫ ਲੋਕਾਂ ਨੂੰ ਗੱਲਾਂ ਚ ਪਰਲਾ ਕੇ ਸਿਰੇ ਨਹੀਂ ਚੜਿਆ ਪਰ ਜਦੋਂ ਥੋੜੀ ਸਰਕਾਰ ਨੂੰ ਇਹ ਪਤਾ ਲੱਗਿਆ ਕਿ ਪੀਸੀਆ ਕਈ ਪੋਸਟਰ ਖਾਲੀ ਰਹਿ ਗਏ ਆ ਜਦੋਂ ਪਤਾ ਕੀਤਾ ਗਿਆ ਉਹ ਇਸ ਕਰਕੇ ਖਾਲੀ ਰਹਿ ਗਿਆ ਵੀ ਕੁਝ ਪੋਸਟਾਂ ਦੇ ਬੈਕਲੌਗ ਦਾ ਇਸ਼ੂ ਸੀ ਪਰ ਮਾਨਯੋਗ ਸਾਡੇ ਮੁੱਖ ਮੰਤਰੀ ਪੰਜਾਬ ਨੇ ਕੈਬਨਟ ਫੈਸਲਾ ਕਰਿਆ ਔਰ ਅਰਵਿੰਦ ਕੇਜਰੀਵਾਲੀ ਸੋਚ ਨੂੰ ਅੱਗੇ ਲੈ ਕੇ ਜਿਹੜੇ ਸਾਡੇ ਐਸਸੀ ਸਮਾਜ ਦੇ ਲੋਕਾਂ ਨੂੰ ਅੱਜ ਮੌਕਾ ਮਿਲਿਆ ਹੈ ਬਹੁਤ ਵੱਡਾ ਫੈਸਲਾ ਹੋਇਆ ਇਸ ਦੇ ਨਾਲ ਕਈ ਚੀਜ਼ਾਂ ਹੋਣਗੀਆਂ ਉਹ ਸਾਡੇ ਗਰੀਬ ਤਬਕੇ ਨੂੰ ਵੀ ਉਹ ਹੱਦਾਰਾ ਮਿਲਿਆ ਕਰੇਗਾ ਜਿਹਨਾਂ ਜ਼ਿੰਦਗੀ 'ਚ ਕਦੇ ਮਿਲਿਆ ਨਹੀਂ ਪਰਮਾਨਯੋਗ ਸਾਡੇ ਹਾਈ ਕੋਰਟ ਦੇ ਵਿੱਚ ਜੱਜਸ ਬਣਨ ਲਈ ਵੀ ਉਹਨਾਂ ਨੂੰ ਕੀ ਬੇਨਫੀਟ ਮਿਲਿਆ ਕਰੂਗਾ ਜਦੋਂ ਆਉਣ ਵਾਲੇ ਟਾਈਮ ਜਦੋਂ ਕੋਈ ਅਪਲਾਈ ਕਰੇਗਾ। ਬਾਕੀ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਸੋ ਪੰਜਾਬ ਦੀ ਸਰਕਾਰ ਲੋਕਾਂ ਲਈ ਵਚਨਬੰਦ ਹੈ ਔਰ ਕੰਮ ਕਰਨਾ ਸਾਡਾ ਫਰਜ਼ ਬੰਦਾ ਹੈ। ਸੋ ਸਾਡੇ ਉਸ ਭਰਾਵਾਂ ਲਈ ਜਿਨ੍ਹਾਂ ਨੂੰ ਅੱਜ ਤੱਕ ਕਮੀਆਂ ਰਹਿ ਗਈਆਂ ਸੀ ਉਹ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਸਾਰੇ ਅਸੀਂ ਸਮਾਜ ਭਰਾਵਾਂ ਨੂੰ ਬਹੁਤ-ਬਹੁਤ ਮੁਬਾਰਕਾ। ਉਹਨਾਂ ਦੇ ਬੱਚਿਆਂ ਨੂੰ ਸੁਰੱਖਿਤ ਵੀ ਸਮਝ ਕੇ ਕੋਟਾ ਤਾਂ ਕਿ ਉਹਨਾਂ ਦੀ ਲੜਾਈ ਲੜਨ ਵਾਸਤੇ ਉਹਨਾਂ ਦੇ ਬੱਚੇ ਉਹਨਾਂ ਦੀ ਅਗਵਾਈ ਕਰਨਗੇ ਔਰ ਮਾਰੀਆ ਗੁਰਵਿੰਦ ਕੇਜਰੀਵਾਲਾ ਔਰ ਮੁੱਖ ਮੰਤਰੀ ਪੰਜਾਬ ਨੇ ਕਿ ਫੈਸਲੇ ਨਾਲ ਸਾਡੇ ਐਸੀ ਸਮਾਜਿਕ ਵੱਖਰੀ ਲਹਿਰ ਲਿਆਂਦੀ ਹੈ ਤਾਂ ਕਿ ਉਹਨਾਂ ਦੀ ਉਸ ਕੰਮ ਨੂੰ ਉਹਨਾਂ ਦੇ ਇਸ ਫੈਸਲੇ ਨਾਲ ਸਾਡੇ ਜਿਹੜੇ ਪੰਜਾਬ ਦੇ ਲੋਕਾਂ ਚ ਸਾਡੇ ਐਸੀ ਸਮਾਏ ਨੂੰ ਦਬਾਇਆ ਜਾਂਦਾ ਸੀ ਕਮੀ ਰਹਿ ਜਾਂਦੀ ਸੀ ਉਹਨਾਂ ਦੀ ਲੜਾਈ ਲੜਨਾਸਤੇ ਉਹਨਾਂ ਦੇ ਬੱਚੇ ਉਹਨਾਂ ਦੀ ਅਗਵਾਈ ਕਰਨਗੇ ਔਰ ਉਹਨਾਂ ਨੂੰ ਪੂਰਾ ਆਪਣਾ ਹੱਕ ਵੀ ਜਵਾਇ ਕਰਨਗੇ ਮੈਂ ਇੱਕ ਵਾਰੀ ਫੇਰ ਸਮੂੱਚੀ ਆਪ ਦੀ ਪਾਰਟੀ ਦਾ ਧੰਨਵਾਦ ਕਰਦਾ ਔਰ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਔਰ ਆਦੇ ਜਲਾਲਾਬਾਦ ਦੇ ਜਿਹਨੇ ਸਾਡੇ ਐਸਐਸਮਾਜ ਦੇ ਲੋਕ ਹੈ ਉਹਨਾਂ ਨੂੰ ਮੁਬਾਰਕਵਾ ਦਿਨਾ ਕਿ ਹੁਣ ਤੁਹਾਡੇ ਬੱਚੇ ਜਿਹੜੀ ਇੱਕ ਅਜੇ ਤੱਕ ਕਦੇ ਇਸ ਪੋਸਟ ਕਦੇ ਵੀ ਅਪਲਾਈ ਨਹੀਂ ਕਰ ਸਕਿਆ ਸੀ ਉਹਨਾਂ ਨੂੰ ਜਨਰਲ ਕੈਟੇਗਰੀ ਚ ਅਪਲਾਈ ਕਰਨਾ ਪੈਣਾ ਸੀ ਉਹਨੂੰ ਆਪਦੇ ਪੰਜਾਬ ਦੇ ਲੋਕਾਂ ਲਈ ਉਹਨਾਂ ਦੀ ਬੇਤੇਗੀ ਲਈ ਉਹਨਾਂ ਦੀ ਸੁਰੱਖਿਤਰ ਰੱਖ ਲਈ ਉਹਨਾਂ ਦਾ ਹੱਕ ਲਈ ਉਹਨਾਂ ਦੇ ਕੇਸ ਨੂੰ ਅੱਗੇ ਲਿਜਾਣ ਲਈ ਤਾਂ ਕਿ ਉਹਨਾਂ ਨੂੰ ਕੋਈ ਕਮੀ ਨਾ ਰਹੇ ਹੋ ਬਣਾ ਕੋਲੇ ਗੇਮ ਵਾਈ ਕਰਨਗੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਦਾ ਮਾਨਯੋਗ ਆਲ ਇੰਡੀਆ ਕੰਫਰੰਸ ਅਰਵਿੰਦ ਕੇ ਜੀਵਨ ਇਹਨੇ ਸਾਡੀ ਐਸਸੀ ਸਮਾਜ ਨੂੰ ਇਹ ਵੱਡੀ ਸੁਰਗਤ ਦਿੱਤੀ ਹੈ ਔਰ ਉਹ ਆਪ ਵੀ ਪੀਸੇ ਦੀ ਆਪਦੇ ਹਿੱਸੇ ਦਾ ਕੰਮ ਕਰਕੇ ਔਰ ਹੋਰ ਅੱਗੇ ਲੈ ਕੇ ਜਾਣਗੇ ਆਪਦੇ ਬੱਚੇ ਸਦਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਪ੍ਰਾਇਗੀ ਜੀ ਕਰਤਾ ਸਾਹਿਬ ਹੈ ਜੀ